ਜੀ ਦਰਸ਼ਨ ਕਰੋ ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ, ਜਿੱਥੇ ਸਾਹਿਬਜ਼ਾਦਿਆਂ ਦਾ ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਦਾ ਸੰਸਕਾਰ ਹੋਇਆ ਸੀ ਜੀ। ਲੋ ਜੀ ਸੰਗਤ ਜੀ, ਦਰਸ਼ਨ ਕਰੋ। ਲੋ ਜੀ ਦੇਖੋ ਤਲਾਬ ਵਿੱਚ ਮੱਛਲੀਆਂ ਜੀ। ਆ ਵੇਖੋ ਜੀ, ਛੋਟਾ ਜਿਹਾ ਬੱਚਾ ਇਸ਼ਨਾਨ ਕਰ ਰਿਹਾ। ਉਹ ਦੇਖੋ ਸੰਗਤ ਦੇ ਦਰਸ਼ਨ ਕਰੋ ਜੀ। ਸੇਵਾਦਾਰ ਆਪਣੀ ਬੜੇ ਪਿਆਰ ਨਾਲ ਸੇਵਾ ਨਿਭਾ ਰਹੇ ਨੇ ਜੀ। ਬਹੁਤ ਪਿਆਰ ਮਿਲਿਆ ਜੀ ਇੱਥੇ, ਬਹੁਤ ਸੰਗਤ ਪਿਆਰ ਨਾਲ ਇਕੱਠ ਨਾਲ ਸੇਵਾ ਕਰ ਰਹੀ ਹੈ ਜੀ। ਅਸ ਦਰਸ਼ਨ ਕਰੋ ਜੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਸਰੋਵਰ ਸਾਹਿਬ ਦੇ। ਦੇਖੋ ਜੀ ਸੰਗਤਾਂ ਆਈਆਂ ਹੁੰਮ ਹੁਮਾ ਕੇ, ਇੰਨੀ ਸੰਗਤ ਆਈ ਹੈ ਜੀ, ਅਣਗਿਣਤ ਸੰਗਤ ਆਈ ਹੈ ਜੀ ਬਾਬਾ ਜੀ ਦੇ ਦਰਸ਼ਨਾਂ ਨੂੰ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਖੋ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਲੋ ਜੀ ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ। ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਡੀ ਇੰਨੀ ਕੁ ਸੇਵਾ ਸਫਲ ਕਰਨਾ ਜੀ। ਲੋ ਜੀ ਸੰਗਤ ਜੀ ਦਰਸ਼ਨ ਕਰੋ।
ਚੱਲਦੇ ਰਹੋ ਵਾਹਿਗੁਰੂ ਜੀ, ਚੱਲਦੇ ਰਹੋ ਜੀ।
ਲੋ ਜੀ ਸੰਗਤ ਜੀ, ਦਰਸ਼ਨ ਕਰੋ। ਦੇਖੋ ਸੰਗਤਾਂ ਕਿਵੇਂ ਆ ਰਹੀਆਂ। ਅਜੇ ਸੰਗਤਾਂ ਦੀਆਂ ਬਾਹਰ ਨੇ ਜੀ। ਨਗਰ ਕੀਰਤਨ ਨਿਕਲ ਰਿਹਾ ਜੀ। ਲੋ ਜੀ, ਸੰਗਤ ਦਾ ਇਕੱਠ ਵੇਖੋ ਜੀ। ਬਹੁਤ ਸੰਗਤਾਂ ਆਈਆਂ ਜੀ, ਅਣਗਿਣਤ ਸੰਗਤ ਆਈ ਹੈ ਜੀ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਫਤਿਹਗੜ੍ਹ ਸਾਹਿਬ 'ਚ ਸ਼ਹੀਦੀ ਦਿਹਾੜੇ ਨੂੰ ਨਤਮਸਤਕ ਹੋਣ ਵਾਸਤੇ ਜੀ। ਦੇਖੋ ਜੀ, ਸੰਗਤਾਂ ਦਾ ਇਕੱਠ ਦੇਖੋ। ਵਾਹਿਗੁਰੂ ਜੀ ਦੀ ਬੜੀ ਕਿਰਪਾ ਹੈ ਜੀ, ਵਾਹਿਗੁਰੂ ਜੀ ਦੀ। ਸਭ ਦਰਸ਼ਨ ਕਰਨ ਆਏ ਨੇ। ਲੋ ਜੀ, ਕਰੋ ਦਰਸ਼ਨ ਸੰਗਤ ਜੀ।
ਵਾਹਿਗੁਰੂ ਜੀ, ਚੱਲਦੇ ਰਹੋ ਜੀ, ਫੋਨ ਬੰਦ।
ਤੇ ਜਿਨ੍ਹਾਂ ਨੇ ਵੀ ਸਾਡੀ ਵੀਡੀਓ ਕੋਈ ਨਹੀਂ।
ਗੱਲ ਨਹੀਂ ਕਰੋ।
ਦੋ ਮਿੰਟ ਹੋਰ ਬਣਾ ਲਾ, ਬਸ ਚੱਲਦੇ ਆ।